ਕੰਮ ਦੇ ਵਿੱਚ ਕੜਮ ਬੜੇ ਨੇ ਵੇਲੜ ਨੂੰ ਤਾਂ ਕੰਮ ਬੜੇ ਨੇ ਕੰਮ ਦੇ ਵਿੱਚ ਕੜਮ ਬੜੇ ਨੇ ਵੇਲੜ ਨੂੰ ਤਾਂ ਕੰਮ ਬੜੇ ਨੇ ਗੱਲਾਂ ਆਲੇ ਭਰ ਕੇ ਤਸਲੇ ਕੋਲੇ ਦੇ ਨੇ ਵੱਡੇ ਮਸਲੇ ਵੇਲੜ ਨੂੰ ਸੰਸਾਰ ਦੀ ਚਿੰਤਾ ਦੁਸ਼ਮਣ ਨਾਲੇ ਯਾਰ ਦੀ ਚਿੰਤਾ ਰਸ਼ੀਆ ਕਿਧਰੇ ਜੰਗ ਨਾ ਕਰਦੇ ਅਮਰੀਕਾ ਨੂੰ ਖੰਗ ਨਾ ਕਰਦੇ ਅਮਰੀਕਾ ਨੂੰ ਖੰਗ ਨਾ ਕਰਦੇ ਖੂਫੀਆ ਤੰਤਰ ਦਾਏ ਜਾਣੂ ਕਿਦੇ ਕੋਲ ਕਿੰਨੇ ਪਰਮਾਣੂ ਕਿੰਜ ক্রিকেট ਦੀ ਬੋਲ ਬਣੀ ਏ ਧਰਤੀ ਕਿੱਦਾਂ ਗੋਲ ਬਣੀ ਏ ਅਰੇ ਕਿਹਦੀ ਨੂੰ ਲੜ ਤੁਰ ਗਈ ਪੇਕੇ ਕਦ ਟੁੱਟਣੇ दारू ਦੇ ਠੇਕੇ ਆਲੂ ਦਾ ਕੀ ਮੰਡੀ ਭਾਏ ਕੀ ਸਰਕਾਰ ਦਾ ਅਗਲਾ ਦਾ ਏ ਅਰਥਸ਼ਾਸਤਰੀ ਬੜੇ ਕੰਮ ਦਾ ਕੀ ਹੁੰਦਾ ਜੇ ਇਹ ਨਾ ਜੰਮਦਾ ਓਏ ਹੋਏ ਅਰਥਸ਼ਾਸਤਰੀ ਬੜੇ ਕੰਮ ਦਾ ਕੀ ਹੁੰਦਾ ਏ ਇਹ ਨਾ ਜੰਮਦਾ ਤਾਂ ਹੀ ਉਹ ਤੁਹਾਨੂੰ ਆਰ ਨਹੀਂ ਪੈਂਦੇ ਇਹਦੇ ਕੋਲ ਸਲਾਹ ਨਹੀਂ ਲੈਂਦੇ ਪੰਜ ਸੱਤ ਇਹਨੂੰ ਮੈਡਲ ਪਾ ਦਿਓ ਪਾਂਛਤ ਇਹਨੂੰ ਮੈਡਲ ਪਾ ਦੋ ਇਹਨੂੰ ਮੁਲਕ ਦਾ ਸਦਰ ਬਣਾ ਦੋ ਵੇਖ ਕੇ ਇਹਨੂੰ ਲੋਕ ਸੜੇ ਨੇ ਵੇ ਲੜਨ ਨੂੰ ਤਾਂ ਕੰਮ ਬੜੇ ਨੇ ਵੇ ਲੜਨ ਨੂੰ ਤਾਂ ਕੰਮ ਬੜੇ ਨੇ ਗਲੀ ਦੀ ਹਰ ਰੇੜੀ ਨੂੰ ਰੋਕ ਕੇ ਓਹੋ ਗਲੀ ਦੀ ਹਰ ਰੇੜੀ ਨੂੰ ਰੋਕ ਕੇ ਗਲਗਲ ਉੱਤੇ ਮਾਰੇ ਚੋਕੇ ਕਿੱਦਾਂ ਲਾਇਆ ਆਲੂ ਬੁਖਾਰਾ ਬੜੀ ਲੁੱਟ ਮਚਾਈ ਯਾਰ ਤੇ ਸੂਈ ਕੁੱਤੀ ਦੇ ਗਿਣੇ ਕਤੂਰੇ ਪੱਠੇ ਖਾਂਦੀ ਮੱਝ ਨੂੰ ਘੂਰੇ ਸੂਈ ਕੁੱਤੀ ਦੇ ਗਿਣੇ ਕਤੂਰੇ ਪੱਠੇ ਖਾਂਦੀ ਮੱਝ ਨੂੰ ਘੂਰੇ ਗਿੱਠਾਂ ਨਾਲ ਬਨੇਰਾ ਮਿੰਦਾ ਕੰਧ ਤੇ ਬੈਠੀਆਂ ਕਿਰਲੀਆਂ ਗਿਣਦਾ ਤੇ ਆਸ਼ਕਾ ਵਾਂਗਰ ਗਿਨੇ ਸਤਾਰੇ ਤਾੜੀ ਮਾਰ ਕੇ ਮੱਛਰ ਮਾਰੇ ਜੋਏ ਆਖੇ ਉਹੀ ਸੱਚੇ ਬੰਦਾ ਠੀਕ ਏ ਬੰਦਾ ਖਾਚੇ ਚੌਂਕ ਤੇ ਥੜੀਆਂ ਇਹਦੇ ਡੇਰੇ ਗੁਰੂ ਜੀ ਆਗੇ ਪਾ ਲੋ ਕੇਰੇ ਚੌਂਕ ਤੇ ਥੜੀਆਂ ਇਹਦੇ ਡੇਰੇ ਗੁਰੂ ਜੀ ਆਗੇ ਪਾ ਲੋ ਘੇਰੋ ਪੰਗਾ ਕਾ ਤੋ ਪਿਆਸੀ ਕੱਲ ਨੂੰ ਇਹ ਦੱਸਣਗੇ ਵਿਚਲੀ ਗੱਲ ਨੂੰ ਇਹ ਦੱਸਣਗੇ ਵਿਚਲੀ ਗੱਲ ਨੂੰ ਨਾਲ ਕਣਕ ਦੇ ਪੀਸੇ ਗਏ ਸੀ ਇਹ ਵੀ ਵਿੱਚ ਘੜੀਸੇ ਗਏ ਸੀ ਨਾਲ ਕਣਕ ਦੇ ਪੀਸੇ ਗਏ ਸੀ ਇਹ ਵੀ ਵਿੱਚ ਘੜੀਸੇ ਗਏ ਸੀ ਗਲੀ ਦਾ ਨਾਂ ਚਮਕਾ ਕੇ ਆਏ ਖੱਤ ਜੀ ਸਿਰ ਪੜਵਾ ਕੇ ਆਏ ਵਾਹ ਜੀ ਬਈ ਕੱਲ ਉਹਦੇ ਨਾਲ ਹਸੀ ਏ ਫਲਾਣੀ ਫਲਾਣੇ ਨਾਲ ਫਸੀ ਏ ਕੱਲ ਉਹਦੇ ਨਾਲ ਹਸੀ ਏ ਫਲਾਣੀ ਫਲਾਣੇ ਨਾਲ ਫਸੀ ਏ ਇਹ ਤਾਂ ਉਹਦੇ ਹੱਥ ਚੋਂ ਫਿਸਲੀ ਉਹਦੀ ਵੀ ਤਾਂ ਇਦਾਂ ਹੀ ਨਿਕਲੀ ਇਹ ਤਾਂ ਇਹਦੇ ਹੱਥ ਚੋਂ ਬਿਜਲੀ ਉਹਦੀ ਵੀ ਤਾਂ ਇਦਾਂ ਹੀ ਨਿਕਲੀ ਕਰਨ ਫੈਸਲਾ ਗਿਆ ਸੀ ਚੱਲ ਕੇ ਮਾਰਿਆ ਕੁੱਟਿਆ ਸਾਲਿਆਂ ਰਲ ਕੇ ਆਖੇ ਮੇਰੀ ਛੱਟ ਨਾ ਛੇੜੋ ਆਪਣੇ ਘਰ ਦੀ ਆਪ ਨਵੇੜੋ ਐਵੇਂ ਟਾਈਮ ਕੱਢ ਪਹੁੰਚਿਆ ਮਹਿਫਲ ਆਪਣੀ ਛੱਡ ਪਹੁੰਚਿਆ ਸੋਨਾ ਜਾ ਕੇ ਵੇਚਰ ਜਾਈ ਆਪਾਂ ਤਾਂ ਨਹੀਂ ਵਿਹਲੇ ਭਾਈ ਤੇ ਫੁੱਲਾਂ ਦੇ ਵਿੱਚ ਗੰਨਾ ਬਣ ਕੇ ਖੜੇ ਰੰਨਾ ਵਿੱਚ ਧੰਨਾ ਬਣ ਕੇ ਫੁੱਲਾਂ ਦੇ ਵਿੱਚ ਗੰਨਾ ਬਣ ਕੇ ਖੜੇ ਰੰਨਾ ਵਿੱਚ ਧੰਨਾ ਬਣ ਕੇ ਵੇਖਿਓ ਆਖੇ ਵੇਖਿਓ ਰੱਬ ਤੋਂ ਡਰਿਓ ਭੈਣ ਜੀ ਅੱਗੇ ਗੱਲ ਨਾ ਕਰਿਓ ਤੇ ਇਹ ਨਾ ਥੱਕਦਾ ਥੜੀ ਤੇ ਬੈ ਕੇ ਥੜੀ ਵੀ ਥੱਕ ਗਈ ਇਹਨੂੰ ਸਹਿ ਕੇ ਚੌਂਕ 'ਚ ਇੱਕ ਦਿਨ ਇਹ ਨਾ ਜਾਵੇ ਚੌਂਕ ਵੀ ਸੋਚੇ ਸਾਹਬ ਨਹੀਂ ਆਏ ਓਏ ਉਹ ਚੌਂਕ ਵੀ ਸੋਚੇ ਸਾਹਬ ਨਹੀਂ ਆਏ ਦਿਸਿਆ ਨਹੀਂ ਕੁਝ ਕਰ ਗਿਆ ਹੋਣਾ ਜ਼ਹਿਰ ਨੂੰ ਖਾ ਕੇ ਮਰ ਗਿਆ ਹੋਣਾ ਆਹ ਮੁਕਤੀ ਲੱਗਦਾ ਪਾ ਗਿਆ ਹੋਣਾ ਗੱਡੀ ਥੱਲੇ ਆ ਗਿਆ ਹੋਣਾ ਓਏ ਅਜੀ ਆਜੀ ਤੇ ਸਦਨੋ ਇਹਨੂੰ ਰੱਬ ਵੀ ਡਰਦਾ ਦੁਨੀਆ ਮਰ ਗਈ ਇਹ ਨਹੀਂ ਮਰਦਾ ਓਏ ਹੋਏ ਨਮਸਕਾਰ ਹੈ ਇਸ ਦੀ ਜੈ ਹੈ ਵਿਲੜਵੜੀ ਕਸੂਤੀ ਸ਼ਹਿਰ ਤੇ ਮੈਨੇ ਤਾਨੇ ਹੱਸ ਜਰੇ ਨੇ ਵਿਲੜ ਨੂੰ ਤਾਂ ਕੰਮ ਵੜੇ ਨੇ ਵਿਲੜ ਨੂੰ ਤਾਂ ਕੰਮ ਵੜੇ ਨੇ